ਵਾਹਿਗੁਰੂ ਦੀ ਕਿਫਤੇ ਸਿੱਖ ਕੌਮ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸੰਸਥਾਵਾਂ ਆਪਣਾ ਯੋਗਦਾਨ ਪਾਉਂਦੀਆਂ ਉਹਦੇ ਵਿੱਚ ਸਭ ਤੋਂ ਪਹਿਲਾਂ ਤੇ ਸਿੱਖਾਂ ਦੇ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਇਹਦੇ ਤੋਂ ਇਲਾਵਾ ਇੱਕ ਸਿੱਖਾਂ ਦੀ ਹੋਰ ਬਹੁਤ ਪੁਰਾਣੀ ਸੰਸਥਾ ਵਾ ਜਿਹਦਾ ਗਠਨ 1900 ਤੇ 2 ਦੇ ਵਿੱਚ ਹੋਇਆ ਅਕਤੂਬਰ ਦੇ ਵਿੱਚ ਜੀਪ ਖਾਲਸਾ ਦੀਵਾਨ ਜਿਹਦੇ ਫਾਊਂਡਰ ਜਿਹੜੇ ਆ ਮੈਂਬਰ ਉਹ ਭਾਈ ਵੀਰ ਸਿੰਘ ਭਾਈ ਵੀਰ ਸਿੰਘ ਇੱਕ ਬਹੁਤ ਉੱਚ ਕੋਟੀ ਦੇ ਕਵੀ ਸਿੱਖੀ ਨੂੰ ਜੀਵਿਆ ਤੇ ਕਿਵੇਂ ਜੀਣਾ ਚਾਹੀਦਾ ਉਹਨਾਂ ਨੇ ਦੱਸਿਆ ਅਰਜਨ ਸਿੰਘ ਦੀ ਬਾਂਗੜੀਆ ਸਰਦਾਰ ਸੁੰਦਰ ਸਿੰਘ ਮਜੀਠੀਆ ਤ੍ਰਿloਚਨ ਸਿੰਘ ਜੀ ਤੇ ਸਰਦਾਰ ਹਰਬੰਸ ਸਿੰਘ ਔਟਾਰੀ 1902 ਦੇ ਵਿੱਚ ਜੀਪ ਖਾਲਸਾ ਦੀਵਾਨ ਹੋਂਦ ਦੇ ਵਿੱਚ ਆਇਆ ਔਰ ਜੀਪ ਖਾਲਸਾ ਦਿਵਾਨ ਦੇ ਜਿਹੜੇ ਮਕਸਦ ਆ ਉਹ ਬੜੇ ਸਪਸ਼ਟ ਆ ਇਹ ਜੀਪ ਖਾਲਸਾ ਦਿਵਾਨ ਦਾ ਸਬੰਧਨ ਹੈਗਾ ਜਿਹੜਾ ਕਿ ਉਦੋਂ ਬਣਾਇਆ ਗਿਆ ਇਹਦੇ ਵਿੱਚ ਜਿਹੜਾ ਸਪਸ਼ਟ ਲਿਖਿਆ ਆ ਵੀ ਜੀਪ ਖਾਲਸਾ ਦਿਵਾਨ ਦੇ ਮਕਸਦ ਕੀ ਆ ਖਾਲਸਾ ਪੰਥ ਦੀ ਆਤਮਿਕ, ਮਾਨਸਿਕ, ਸਦਾਚਾਰਕ, ਵਿਦਿਅਕ, ਭਾਈਚਾਰਕ ਤੇ ਪਦਾਰਥਕ ਵਿਰਧੀ ਤੇ ਭਲਾਈ ਦਾ ਉਪਰਾਲਾ ਕਰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਪਦੇਸ਼ਾਂ ਦਾ ਪ੍ਰਚਾਰ ਕਰਨਾ ਇਹ ਚੀਵ ਖਾਲਸਾ ਦਿਵਾਨ ਦੇ ਉਦੇਸ਼ ਆ ਗੁਰਬਾਣੀ ਗੁਰ ਇਤਿਹਾਸ ਤੇ ਪ੍ਰਮਾਣਿਕ ਬਾਣੀਆਂ ਦਾ ਪ੍ਰਚਾਰ ਕਰਨਾ ਇਤਿਹਾਸ ਨੂੰ ਵੀ ਗੁਰਬਾਣੀ ਨੂੰ ਵੀ ਪੰਥ ਖਾਲਸਾ ਦੇ ਰਾਜਸੀ ਹਕੂਕ ਦੀ ਰਾਖੀ ਕਰਨੀ ਕਿਉਂਕਿ ਸਿੱਖੀ ਚ ਮੀਰੀ ਫੀਰੀ ਦਾ ਸਿਧਾਂਤ ਆ ਜਿੱਥੇ ਕਿਤੇ ਸਿੱਖਾਂ ਦੇ ਨਾਲ ਟਕਾ ਰਿਆ ਉਥੇ ਚੀਵ ਖਾਲਸਾ ਦਿਵਾਨ ਉਹਨਾਂ ਵੇਲਿਆਂ ਚ ਵੀ ਖੜਦਾ ਰਿਹਾ ਉਹਨਾਂ ਨੂੰ ਸਰਕਾਰ ਦੀ ਸੇਵਾ 'ਚ ਪ੍ਰਗਟ ਕਰਨਾ ਦੱਸਣਾ ਸਰਕਾਰ ਨੂੰ ਵੀ ਆ ਸਾਡੇ ਹਕੂਕ ਆ ਉਦੋਂ ਕਿਉਂਕਿ ਅੰਗਰੇਜ਼ਾਂ ਦੀ ਸਰਕਾਰ ਹੁੰਦੀ ਸੀ ਤੇ ਉਹਨਾਂ ਦੀ ਪੂਰਨਤਾ ਲਈ ਵੇਲੇ ਸਮੇਂ ਯੋਗ ਸੰਵਿਧਾਨਕ ਉਪਰਾਲੇ ਕਰਨੇ ਇਹ ਹੈਗੇ ਆ ਖੀਵ ਖਾਲਸਾ ਦਿਵਾਨ ਦੇ ਮੰਤਵ ਫਿਰ ਖਾਲਸਾ ਪੰਥ ਵਿੱਚ ਲਾਭਦਾਇਕ ਵਿਦਿਆ ਅਤੇ ਗੁਣਾਂ ਦਾ ਪ੍ਰਚਾਰ ਕਰਨਾ ਹਰ ਇੱਕ ਵਿਦਿਆਰਥੀ ਨਿਜ ਕਰਕੇ ਪੰਜਾਬੀ ਬੋਲੀ ਗੁਰਮੁਖੀ ਅਖਰਾ ਦਸਤਕਾਰੀ ਹੁਨਰ ਖੇਤੀਬਾੜੀ ਦੀ ਵਿਵ੍ਰਿਧੀ ਕਰਨਾ ਤੇ ਉਹਨਾਂ ਦੀ ਵਿਦਿਆਕ ਆਦਿਕ ਤੇ ਦੇਣ ਲਈ ਸਕੂਲ ਕਾਲਜ ਜਾਰੀ ਕਰਨੇ ਤੇ ਜਾਰੀ ਰੱਖਣੇ ਜਦੋਂ ਇਹ ਬਣਿਆ ਇਹ ਹੀ ਇਹਦੇ ਲਾਭਦਾਇਕ ਵਿਦਿਆ ਦੇ ਪ੍ਰਚਾਰ ਨੂੰ ਵਧਾਉਣ ਲਈ ਥਾਂ ਥਾਂ ਸ਼ਾਖਾ ਬਣਾਉਣੀਆਂ ਤੇ ਵਿਦਿਆਲਿਆ ਜਾਰੀ ਕਰਨੇ ਤੇ ਜਾਰੀ ਰੱਖਣੇ ਪੰਜਾਬੀ ਬੋਲੀ ਦੀ ਉਨਤੀ ਕਰਨੀ ਹੋਰਨਾਂ ਬੋਲੀਆਂ ਦੀਆਂ ਪੁਸਤਕਾਂ ਤੇ ਪੰਜਾਬੀ ਗੁਰਮੁਖੀ ਵਿੱਚ ਉਲੱਥੇ ਕਰਨੇ ਪੰਥਕ ਆਰ ਇਤਿਹਾਸਕ ਕਾਰਜ ਕਰਨੇ ਤੇ ਕਿਤਾਬਾਂ ਲਿਖਣੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਖਾਲਸਾ ਧਰਮ ਦੀਆਂ ਪੁਸਤਕਾਂ ਦੇ yatharth ਅਰਥ ਕਰਨੇ ਤੇ ਛਪਵਾ ਕੇ ਪ੍ਰਚਾਰ ਕਰਨਾ ਇਸ ਤਰੀ ਸਿੱਖਿਆ ਤੇ ਹੋਰ ਇਦਾਂ ਮਤਲਬ ਬਹੁਤ ਕੁਝ ਹੈਗਾ ਇਹਦੇ ਵਿੱਚ ਇੱਕ ਬਹੁਤ ਜ਼ਰੂਰੀ ਮਾਦਾ ਉਹ ਹੈਗਾ ਹਰੇਕ ਮੈਂਬਰ ਲਈ ਜਿਹੜਾ ਚੀਫ ਖਾਲਸਾ ਦਿਵਾਨ ਦਾ ਮੈਂਬਰ ਆ ਉਹਦੇ ਲਈ ਅਮਰਤ ਛਕਿਆ ਹੋਣਾ ਜ਼ਰੂਰੀ ਆ ਇਹ ਹੈਗਾ ਉਹਨਾਂ ਦੇ ਸੰਵਿਧਾਨ ਦੇ ਵਿੱਚ ਇਹਦੇ ਵਿੱਚ ਫਾਰਮ ਉੜਾ ਤੇ ਨਮੂਨਾ ਇਕਰਾਰਨਾਮਾ ਉੜਾਵਾ ਕਹਿੰਦੇ ਵੀ ਜਿਹੜਾ ਚੀਵ ਖਾਲਸਾ ਦਿਵਾਨ ਚੈਰੀਟੇਬਲ ਸੁਸਾਇਟੀ ਦਾ ਮੈਂਬਰ ਬਣੇ ਉਹ ਸਹੀ ਕਰੇ ਮਤਲਬ ਉਹ ਦੱਸੇ ਉਹ ਉਹ ਇਦਾਂ ਦਾ ਹੋਵੇ ਮੈਂ ਅਮਰਤ ਛਕਿਆ ਹੋਇਆ ਹੈ ਤੇ ਪੰਜ ਕਕਾਰ ਦੀ ਰਹਿਤ ਰੱਖਦਾ ਹਾਂ ਅਤੇ ਨਿਤਨੇਮ ਕਰਦਾ ਹਾਂ ਤੇ ਚੌਹ ਕਰਤਾਂ ਵਿੱਚੋਂ ਮੇਰੇ ਵਿੱਚੋਂ ਕੋਈ ਨਹੀਂ ਹੈ ਮੈਂ ਹੋਰ ਸਰਬ ਪ੍ਰਕਾਰ ਕਰਕੇ ਖਾਲਸਾ ਪੰਥ ਨੂੰ ਖਾਲਸਾ ਧਰਮ ਨੂੰ ਧਾਰਨ ਕੀਤਾ ਹੈ ਅਤੇ ਇਕਰਾਰ ਕਰਦਾ ਹਾਂ ਕਿ ਅੱਜ ਤੋਂ ਬਾਅਦ ਸਭ ਸੰਸਕਾਰ ਗੁਰਮਤ ਅਨੁਸਾਰ ਕਰਾਂਗਾ ਤੇ ਮੰਨਾਂਗਾ ਮੈਂ ਧੀਬ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਦੇ ਨੀਮਾ ਕਾਨੂੰਨ ਅਤੇ ਕਾਇਦੇ ਨੂੰ ਹਰੇਕ ਸਮੇਂ ਕਬੂਲ ਕਰਦਾ ਹਾਂ ਧੀਬ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਨੇ ਜੋ ਵਿੱਦਿਆ ਅਤੇ ਸ੍ਰਿਸ਼ਟਾਚਾਰ ਵਧਾਉਣ ਦਾ ਅਤੁੱਤਮ ਕਾਰਜ ਠਾਇਆ ਹੈ ਉਹਦੇ ਵਿੱਚ ਮੈਂ ਟਹਿਲ ਕਰਾਂਗਾ ਮਤਲਬ ਸੇਵਾ ਕਰਾਂਗਾ ਬਿਨਾਂ ਪੱਖਪਾਤ ਲਿਹਾਜ਼ ਮਲਾਜੇ ਕੇਵਲ ਧਰਮ ਅਤੇ ਪਰੀਪ ਭਾਵ ਨਾਲ ਗੁਰੂ ਮਹਾਰਾਜ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਣੀ ਰਾਜਪੰਥ ਦੇ ਮਾਮਲਿਆਂ ਪਰ ਜੋ ਹੋ ਗਈ ਮੈਂ ਪੇਸ਼ ਕਰਾਂਗਾ। ਇਹਦੇ ਚ ਇੱਕ ਅਮਰਤ ਸ਼ਕਿਆ ਹੋਣਾ ਜ਼ਰੂਰੀ ਹੈ। ਫਿਰ ਨਾਲ ਹੀ ਇੱਕ ਹੋਰ ਆ। ਜੋ ਚੀਫ਼ ਖਾਲਸਾ ਦਮਾਨ ਸੋਸਾਇਟੀ ਦਾ ਮੈਂਬਰ ਬਣੇ ਉਹ ਸਹੀ ਕਰੇ ਮੈਂ ਅਮਰਤ ਸ਼ਕਿਆ ਆ। 10 ਗੁਰੂ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕੋ ਰੂਪ ਜਾਣ ਕੇ ਮੈਂ ਆਪਣਾ ਸਤਿਗੁਰੂ ਮੰਨਦਾ ਹਾਂ। ਅਤੇ ਮੈਂ ਆਪਣੇ ਦੀਨ ਦੁਨੀ ਦੇ ਰਖਿਆਕ ਤੇ ਸਹਾਈ ਸਤਿਗੁਰੂ ਨੂੰ ਹੀ ਜਾਣਦਾ ਹਾਂ। ਉਹਨਾਂ ਦੀ ਆਗਿਆ ਤੇ ਗੁਰਮਤਿ ਤੇ ਚੱਲਣ ਦਾ ਸੱਚੇ ਦਿਲ ਨਾਲ ਪ੍ਰਣ ਕਰਦਾ ਹਾਂ। ਮੈਂ ਆਪਣੀ ਪੂਰਨ ਸਮਰੱਥਾ ਅਨੁਸਾਰ ਚੀਬ ਖਾਲਸਾ ਦਿਵਾਨ ਚੈਰੀਟੇਬਲ ਸੁਸਾਇਟੀ ਦੇ ਨਿਯਮਾਂ ਉਪ ਨਿਯਮਾਂ ਨੂੰ ਪੜ੍ਹ ਕੇ ਪੰਥਕ ਸੇਵਾ ਲਈ ਤਿਆਰ ਬਰ ਤਿਆਰ ਹਾਂਗਾ ਇਹਦੇ ਉੱਤੇ ਆਪਾਂ ਜੋ ਉਹਨਾਂ ਨਾਲ ਫਿਰ ਗੱਲ ਕੀਤੀ ਕਿਉਂਕਿ ਚੀਬ ਖਾਲਸਾ ਦਿਵਾਨ ਦੇ ਵਿੱਚ ਹਰ ਇੱਕ ਮੈਂਬਰ ਦਾ ਅਮਰਤਾਰੀ ਹੋਣਾ ਜ਼ਰੂਰੀ ਜਿਹੜੀਆਂ ਮੇਰੇ ਕੋਲ ਸ਼ਿਕਾਇਤਾਂ ਸੀ ਉਹਦੇ ਵਿੱਚ ਇੱਕ ਤੇ ਸੀ ਵੀ ਕੁਝ ਮੈਂਬਰ ਜਿਹੜੇ ਆਉਂ ਦਾੜੀ ਰੰਗਦੇ ਆ ਤੇ ਦਾੜੀ ਰੰਗਣ ਵਾਲਾ ਜਿਹੜਾ ਉਹ ਤਨਖਾਈ ਜਾਂਦਾ ਸਿੱਖ ਰਹਿਤ ਮਰਿਆਦਾ ਦੇ ਮਤਾਬੂ ਕੁਝ ਇੱਕ ਮੈਂਬਰ ਉਹਨਾਂ ਦੇ ਉਹ ਵਾ ਜਿਹੜੇ ਦਾੜੀ ਨੂੰ ਕੁੰਡਲ ਪਾਉਂਦੇ ਆ ਉਹ ਜਦੋਂ ਕੁੰਡਲ ਪਾਏ ਜਾਂਦੇ ਆ ਤੇ ਉਹਦੇ ਨਾਲ ਕੇਸਾਂ ਦੀ ਬੇਅਦਬੀ ਹੁੰਦੀ ਆ ਉਹ ਕਰੈਤੀਆ ਜਾਂਦਾ ਕੁਝ ਉਹ ਵਾ ਜਿਹੜੇ ਗੈਰ ਅਮਰਤਾਰੀ ਆ ਅਮਰਤ ਨਹੀਂ ਸ਼ਕੇ ਹੋਏ ਤਾਂ ਉਹਨਾਂ ਦੇ ਨਾਲ ਇਹ ਗੱਲਬਾਤ ਹੋਈ ਅੱਜ ਜਿੰਨੇ ਵੀ ਮੈਂਬਰ ਇੱਥੇ 20 ਮੈਂਬਰ ਆਏ ਕੁੱਲ 31 ਆ ਯਾਰਾ ਨਹੀਂ ਆਏ ਔਰ ਜਿਹੜੇ ਯਾਰਾ ਨਹੀਂ ਆਏ ਉਹਨਾਂ ਦੇ ਬਾਰੇ ਇਹਨਾਂ ਨੂੰ ਕਹਿ ਦਿੱਤਾ ਗਿਆ ਵੀ ਉਹ 1 ਅਗਸਤ ਨੂੰ ਇੱਥੇ ਆਉਣਗੇ 1 ਅਗਸਤ ਨੂੰ ਜਿਹੜੇ ਨਹੀਂ ਆਏ 31 ਮੈਮਰੀ ਕਾਰਜ ਕਰਨੀ ਕਮੇਟੀ ਜਿਹੜੀ ਇਹਨਾਂ ਦੀ ਉਹਦੇ ਚੋਂ 11 ਨਹੀਂ ਆਏ ਉਹਨਾਂ ਨੇ ਉਹਨਾਂ ਦੇ ਕੋਈ ਕਾਰਨ ਦਿੱਤੇ ਮੈਂ ਕਾਰਨ ਸੁਣੇ ਉਹ ਜਿਹੜੇ ਯਾਰਾਂ ਦੇ ਰਹਿ ਗਏ ਆ ਉਹ ਯਾਰਾਂ ਸਿਰਫ 1 ਅਗਸਤ ਨੂੰ ਇੱਥੇ ਆਉਣਗੇ ਤੇ ਉਹਨਾਂ ਨੂੰ ਇਹ ਸਮਝਾਇਆ ਗਿਆ ਉਹਨਾਂ ਦੇ ਸੰਵਿਧਾਨ ਦੇ ਅਕੋਰਡਿੰਗ ਔਰ ਇਹ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਜਿਹਨੂੰ ਪੰਥ ਨੇ ਬਣਾਇਆ ਇਹਦੇ ਆਧਾਰ ਦੇ ਉੱਤੇ ਉਹਨਾਂ ਨੂੰ ਦੱਸਿਆ ਗਿਆ ਭੀ ਤੁਸੀਂ 41 ਦਿਨਾਂ ਦੇ ਵਿੱਚ ਵਿੱਚ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹ ਅੰਮ੍ਰਿਤ ਛਕਣਗੇ ਜਿਹੜੇ ਦਾੜੀ ਨੂੰ ਕੁੰਡਲ ਪਾਉਂਦੇ ਆ ਉਹ ਬੰਦ ਕਰਨਗੇ ਮਾਫੀ ਮੰਗਣਗੇ ਪੰજા ਪਿਆਰਿਆਂ ਦੇ ਪੇਸ਼ ਹੋ ਕੇ ਜਿਹੜੇ ਦਾੜੀ ਰੰਗਦੇ ਆ ਉਹ ਵੀ ਔਰ 1 ਸਤੰਬਰ ਤੱਕ ਸਾਰੇ ਮੈਂਬਰ ਜਿਹੜੇ ਆ ਚੀਪ ਖਾਲਸਾ ਦੀਵਾਨ ਦੇ ਉਹ ਭਾਵੇਂ ਕਾਰਜ ਕਰਨੀ ਦੇ ਆ ਜਾਂ ਉਦ ਦਾ ਮੈਂਬਰ ਆ ਉਹ ਸਾਰੇ ਦੇ ਸਾਰੇ ਅੰਮ੍ਰਿਤਧਾਰੀ ਹੋਣਗੇ 1 ਸਤੰਬਰ ਤੱਕ 1 ਸਤੰਬਰ ਤੋਂ ਬਾਅਦ ਜੇ ਕੋਈ ਅੰਮ੍ਰਿਤਧਾਰੀ ਨਹੀਂ ਹੁੰਦਾ ਜੇ ਚੀਪ ਖਾਲਸਾ ਦੀਵਾਨ ਦਾ ਕੋਈ ਮੈਂਬਰ ਦਾੜੀ ਰੰਗਣੀ ਨਹੀਂ ਛੱਡਦਾ ਜਾਂ ਗਾੜੀ ਕਰਲਿੰਗ ਕਰਨੀ ਨਹੀਂ ਛੱਡਦਾ ਅਮਰਤ ਹਾਰੀ ਨਹੀਂ ਹੁੰਦਾ ਤਾਂ ਉਹਦੀ ਮੈਂਬਰਸ਼ਿਪ ਖਾਰਜ ਕੀਤੀ ਜਾਊਗੀ 41 ਦਿਨ ਦਾ ਇਹਨਾਂ ਨੂੰ ਸਮਾਂ ਜਿਹੜਾ ਉਹ ਦਿੱਤਾ ਗਿਆ ਤਾਂ ਕਿ ਇਹ ਆਪਣੀ ਦਿੱਖ ਜਿਹੜੀ ਆ ਜਿਹੜੇ ਵੀ ਕੁਝ ਇਦਾਂ ਦੇ ਆਗੇ ਉਹ ਸਦਾਈ ਕਰਵਾ ਲੈਣ ਤੇ ਇਹਨਾਂ ਮੁੱਦਿਆਂ ਦੇ ਉੱਤੇ ਉਹਨਾਂ ਦੇ ਨਾਲ ਅੱਜ ਚਰਚਾਈ ਉਹਨਾਂ ਨੇ ਸਾਰੇ ਕੁਝ ਨੂੰ ਮੰਨਿਆ ਔਰ ਆਖਿਆ ਕਿ ਅਸੀਂ 41 ਦਿਨਾਂ ਦੇ ਵਿੱਚ ਵਿੱਚ ਸਾਰੇ ਮੈਂਬਰਾਂ ਨੂੰ ਅਮਰਤ ਹਾਰੀ ਰਲਾਂਗੇ ਪੰਜਾਂ ਪਿਆਰਿਆਂ ਦੇ ਆਪਾਂ ਪੇਸ਼ ਕਰ ਲਾਂਗੇ ਔਰ ਫੇਰ ਉਹਨਾਂ ਨੇ ਇੱਕ ਰੱਖਿਆ ਸੀ ਵੀ ਵੱਖ-ਵੱਖ ਥਾਵਾਂ ਤੇ ਜਾਣ ਉਹਦੇ ਨਾਲੋਂ ਇੱਕ ਥਾਂ ਤੇ ਜੇ ਸਾਰੇ ਉਹਨਾਂ ਨੇ ਕਿਹਾ ਜੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਭੇਜ ਦਿਓ ਅਸੀਂ ਉੱਥੇ ਚੀਫ਼ ਖਾਲਸਾ ਦਰਬਾਰ ਜੀ ਅਮਰ ਸੰਚਾਰ ਕਰਾਉਣਾ ਚਾਹੁੰਦੇ ਆ ਆਪਾਂ ਕਿਹਾ ਵੀ ਆ ਜਾਣਗੇ ਇਥੋਂ ਪੰਜ ਪਿਆਰੇ ਆਉਣਗੇ ਔਰ ਪੰਜਾਂ ਪਿਆਰਿਆਂ ਦੇ ਸਾਹਮਣੇ ਉਹ ਸਦਾਈ ਕਰਾਉਣਗੇ ਇਦੇ ਤੋਂ ਇਲਾਵਾ ਹੋਰ ਵੀ ਉਹਨਾਂ ਦੇ ਨਾਲ ਕਾਫੀ ਗੱਲਾਂ ਹੋਈਆਂ ਕਿਉਂਕਿ ਜਿਹੜਾ ਈਪ ਖਾਲਸਾ ਦਿਵਾਨ ਨੇ ਗੁਰਮਤਿ ਪ੍ਰਚਾਰ ਪ੍ਰਸਾਰ ਚ ਯੋਗਦਾਨ ਪਾਇਆ ਅੱਜ ਵੀ ਬੜੀ ਲੋੜ ਆ ਅੱਜ ਜਿਵੇਂ ਧਰਮ ਪਰਿਵਰਤਨ ਦਾ ਮਸਲਾ ਉਥੇ ਕੋਈ ਲਾਲਚ ਲੂਲ ਦਿੱਤੇ ਜਾਂਦੇ ਆ ਵੀ ਬੱਚੇ ਫਰੀ ਪੜ੍ਹਾ ਲਾਂਗੇ ਜੇ ਵੋ ਤੋਂ ਮੈਂ ਇਹਨਾਂ ਦੇ ਨਾਲ ਗੱਲ ਕੀਤੀ ਵੀ ਤੁਹਾਡੇ ਕੋਲ سرمਾਇਆ ਵਾ ਤੁਹਾਡੇ ਕੋਲ ਪੈਸਾ ਵਾ ਔਰ ਪੈਸਾ ਪੰਥ ਦਾ ਇਦੇ ਲਈ ਤੁਸੀਂ ਜਿਹੜੀ ਬਾਰਡਰ ਬੈਲਟ ਆ ਜਾਂ ਹੋਰ ਜਿਨ੍ਹਾਂ ਇਲਾਕਿਆਂ 'ਚ ਲੋੜ ਆ ਉਥੇ ਆਪਣੇ ਸਕੂਲ ਸਥਾਪਿਤ ਕਰੋ ਜਾਂ ਆਪਣੀਆਂ ਸੰਸਥਾਵਾਂ ਸਥਾਪਿਤ ਕਰੋ ਜਿੱਥੇ ਗਰੀਬ ਤੇ ਲੋੜਵੰਦ ਸਿੱਖਾਂ ਨੂੰ ਰਾਇਤ ਤੇ ਪੜਾਇਆ ਜਾਵੇ ਜਿਹਦਾ ਕੋਈ ਵਸੀਲਾ ਨਹੀਂ ਉਹਨੂੰ ਮਾਫੀ ਵੀ ਕੀਤਾ ਜਾ ਸਕਦੀ ਉਹਦੀ ਫੀਸ ਭਈ ਇਹਦੇ ਲਈ ਤੁਸੀਂ ਜਿਆਦਾ ਤੋਂ ਜਿਆਦਾ ਜਿਹੜੇ ਉਪਰਾਲੇ ਆ ਉਹ ਕਰੋ ਔਰ ਉਹਨਾਂ ਨੇ ਇਹਦੇ ਤੇ ਹਾਮੀ ਭਰੀ ਭੀ ਅਸੀਂ ਇਹ ਗੱਲ ਸਮਝਦੇ ਹਾਂ ਵੀ ਇਹ ਕੋਸ਼ਿਸ਼ ਕਰਨਾ ਚਾਹੀਦਾ ਕਿਉਂਕਿ ਇਹ ਸੰਸਥਾਵਾਂ ਕਿਸ ਦੀਆਂ ਨਿੱਜੀ ਨਹੀਂ ਆ ਇਹ ਸੰਸਥਾਵਾਂ ਜਿਹੜੀਆਂ ਇਹ ਸਾਰੀਆਂ ਪੰਥ ਦੀਆਂ ਇਹਦੇ ਤੋਂ ਇਲਾਵਾ ਇਹ ਵੀ ਇਹਨਾਂ ਦੇ ਨਾਲ ਆਪਣੀ ਗੱਲਬਾਤ ਹੋਈ ਵੀ ਜਿਹੜਾ ਇਹਨਾਂ ਦੇ ਮੈਗਜ਼ੀਨ ਆ ਉਹ ਜਿਹੜੇ ਮੈਗਜ਼ੀਨ ਆ ਖਾਲਸਾ ਐਡਵੋਕੇਟ ਉਹਨੂੰ ਨਵੀਂ ਤਕਨੀਕ ਦੇ ਨਾਲ ਜੋੜੋ ਔਰ ਇੱਕ ਹੋਰ ਬੜੀ ਅਹਿਮ ਗੱਲ ਹੋਈ ਵੀ ਇਹਦੇ ਵਿੱਚ ਇਹਨਾਂ ਦੇ ਸੰਵਿਧਾਨ ਚ ਲਿਖਿਆ ਹੋਇਆ ਵੀ ਗੁਰਮਤਿ ਦੀ ਰਹਿਣੀ ਦਾ ਧਾਰਨੀ ਹੋਊਗਾ ਹਰ ਮੈਂਬਰ ਤੇ ਗੁਰਮਤਿ ਦੀ ਰਹਿਣੀ ਸਿੱਖ ਰਹਿਤ ਮਰਿਆਦਾ ਚ ਲਿਖੀ ਹੋਈ ਆ ਕਿ ਗੁਰਮਤਿ ਦੀ ਰਹਿਣੀ ਕੀ ਹੋਵੇ ਉਹਨਾਂ ਨੂੰ ਇਹ ਮੱਦ ਪੜ੍ਹ ਕੇ ਸੁਣਾਈ ਪੀ ਤੁਸੀਂ ਇਹਦੀ ਪਾਲਣਾ ਕਰੋ ਔਰ ਗੁਰਮਤਿ ਦੀ ਰਹਿਣੀ ਦੇ ਮੁਤਾਬਕ ਜੀਵਨ ਬਤੀਤ ਕਰੋ ਤੁਹਾਡੇ ਜੀਵਨ ਵੱਲ ਬੱਚਿਆਂ ਨੇ ਵੇਖਣਾ ਵਾ ਬੱਚਿਆਂ ਤੇ ਉਹੀ ਪ੍ਰਭਾਵ ਪੈਣਾ ਤੋਂ ਇਹਨਾਂ ਮਸਲਿਆਂ ਦੇ ਉੱਤੇ ਆਦੇ ਜਿਹੜੀ ਉਹਨਾਂ ਦੇ ਨਾਲ ਖੁੱਲ ਕੇ ਗੱਲਬਾਤ ਹੋਈ ਆ ਔਰ ਮੈਨੂੰ ਵਿਸ਼ਵਾਸ ਆ ਪੀ 41 ਦਿਨਾਂ ਦੇ ਵਿੱਚ ਵਿੱਚ ਜਿਹੜੇ ਮੈਂਬਰ ਹੈਗੇ ਆ ਉਹ ਦਿਨ ਤੱਕ ਸਾਰੇ ਅੰਮ੍ਰਿਤਧਾਰੀ ਹੋ ਜਾਣਗੇ ਤੇ ਦੁਨੀਆ ਦੇ ਸਾਹਮਣੇ ਇੱਕ ਚੰਗਾ ਸੰਦੇਸ਼ ਜਾਊਗਾ ਕਿਉਂਕਿ ਇਹ ਸੰਸਥਾ ਸਿੱਖ ਕੌਮ ਦੇ ਵੱਡੇ ਹਿੱਤਾਂ ਲਈ ਬਣੀ ਆ ਰਹਿਤ ਬਹਿਤ ਨੂੰ ਪ੍ਰਗਟ ਕਰਨ ਲਈ ਬਣੀ ਆ ਔਰ ਇੱਕ ਗੱਲ ਹੋਰ ਮੈਂ ਉਹਨਾਂ ਨਾਲ ਸਪਸ਼ਟ ਕੀਤੀ ਪੀ ਇਹ ਜਿਹੜੀ ਅੰਮ੍ਰਿਤਧਾਰੀ ਵਾਲੀ ਮਾਦਦਾ ਸੰਵਿਧਾਨ ਚ ਇਹਨੂੰ ਕਦੀ ਖਤਮ ਨਹੀਂ ਕੀਤਾ ਜਾ ਸਕਦਾ ਇਹ ਸੰਵਿਧਾਨ ਦੇ ਵਿੱਚ ਸਦਾ ਵਾਸਤੇ ਜਿਉਂ ਦੀ ਤਿਉਂ ਰਹੂਗੀ ਕਿਉਂਕਿ ਇਹ ਸੰਵਿਧਾਨ ਉਹਦੋਂ ਜਦੋਂ ਬਜ਼ੁਰਗਾਂ ਨੇ ਬਣਾਇਆ ਬੜੇ ਸਿਆਣੇ ਹਰ ਮਦ ਨੂੰ ਉਹਨਾਂ ਨੇ ਵਿਚਾਰ ਕੇ ਬਣਾਇਆ ਤੇ ਇਹਦੇ ਨਾਲ ਕੋਈ ਦੀ ਕੋਈ ਛੇੜਛਾੜ ਨਹੀਂ ਹੋ ਸਕਦੀ ਨਾ ਕਦੀ ਕਿਸੇ ਨੇ ਕਰਦੀ ਉਹਨਾਂ ਨੇ ਵੈਸੇ ਕਿਹਾ ਜੀ ਸਾਡੀ ਇੱਛਾ ਨਹੀਂ ਇਦਾਂ ਦੀ ਨਾ ਹੀ ਕਰਨਾ ਇਹ ਇਹ ਗੱਲਬਾਤ ਸਾਰੀ ਆਜੰਦ ਨਾਲ ਹੋਈ ਫਿਕਸਿੰਗ ਸਾਹਿਬ ਉਹ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਉਹਨੂੰ ਲੈ ਕੇ ਚੰਗਾ ਪਹਿਲਾਂ ਵੀ ਲਾਹੇ ਕਰ ਦਿੱਤੇ ਉਹ ਅੱਜ ਮੁੱਖ ਮੰਤਰੀ ਵੀ ਕੋਦੇ ਤੇ ਪਹੁੰਚ ਰਹੇ ਆ ਕੋਈ ਤੱਕ ਜਾਂਚ ਦੇ ਵਿੱਚ ਕੋਈ ਸਪਸ਼ਟ ਨਹੀਂ ਹੋ ਪਾਇਆ ਕਿ ਕਿਹੜਾ ਸ਼ਰਾਬ ਦੇ ਤੇ ਇਹ ਗੱਲ ਦੇਖੋ ਮੈਂ ਤੇ ਇਹ ਸਮਝਦਾ ਵੀ ਜੇ ਸਰਕਾਰ ਚਾਵੇ ਤੇ ਜਿੰਨੀਆਂ ਵੀ ਇਹ ਟੈਲੀਕਮ ਕੰਪਨੀਆਂ ਵਾਂ ਜਾਂ ਜੇ ਤੇ ਆਪਾਂ ਸਾਰਾ ਸਰਵਰ ਚਲਦੇ ਆ ਇਹ ਸਰਕਾਰ ਤੋਂ ਬਾਹਰ ਨਹੀਂ ਨੇ ਸਰਕਾਰ ਚਾਵੇ ਤੇ ਕੁਝ ਘੰਟਿਆਂ ਦੇ ਵਿੱਚ ਫੜ ਸਕਦੀ ਫੜੇ ਉਹਨਾਂ ਨੂੰ ਦੂਜੀ ਗੱਲ ਕਿ ਮੈਨੂੰ ਤੇ ਇਹ ਲੱਗਦਾ ਪਈ ਐਵੇਂ ਰਾਉਂਡ ਦੇ ਲਈ ਸਾਰਾ ਕੁਝ ਕਰ ਰਿਹਾ ਸੰਗਤਾਂ ਵੱਡੀ ਗਿਣਤੀ ਤਾਰ ਰੀਆਂ ਸੰਗਤਾਂ ਉਹਨਗੀਆਂ ਦੇਸ਼ ਦੁਨੀਆਂ ਤੋਂ ਸੰਗਤਾਂ ਆ ਰਹੀ ਔਰ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਦੇ ਘਰੇ ਆਉਗੀ ਪਰ ਇਹਦੇ ਲਈ ਇਹੋ ਹੀ ਹੈਗਾ ਵੀ ਸਰਕਾਰ ਨੂੰ ਤੁਰੰਤ ਕਾਰਵਾਈ ਕਰਕੇ ਦੋਸ਼ੀ ਫੜ ਲੈਣੇ ਚਾਹੀਦੇ ਐਵੇਂ ਇੰਨੇ ਕਾਤੋਂ ਲਮਕਾਇਆ ਆ ਜੇ ਸਰਕਾਰ ਜਾਵੇ ਤਾਂ ਫੜ ਸਕਦੀ ਆ ਤਾਂ ਵੈਸੇ ਕਰਕੇ ਸਵਾਲ ਚੁੱਕੇ ਜਾ ਰਹੇ ਕਿ ਲੋਕਾਂ ਚ ਇਹ ਸਭ ਇਹ ਸਾਰੀਆਂ ਕੁਝੀਤ ਅੰਤਰ ਇੰਟੈਲੀਜੈਂਸ ਫੇਰ ਹੈ ਕਿ ਅਜੇ ਤੱਕ ਦੋਸ਼ੀ ਦੀ ਪਛਾਣ ਨਹੀਂ ਕਰ ਪਾਇਆ ਆਪਾਂ ਇਹੋ ਕਹਿ ਸਕਦੇ ਕਿਉਂਕਿ ਜੇ ਇੰਨਾ ਕੁਝ ਇਨੀ ਤਕਨੀਕ ਹੋਣ ਦੇ ਬਾਵਜੂਦ ਵੀ ਅਸੀਂ ਮਤਲਬ ਫੜ ਹੀ ਨਹੀਂ ਸਕੇ ਤੇ ਫਿਰ ਕੀ ਕਰ ਰਹੇ ਹਾਂ ਇਹਦੇ ਪਿੱਛੇ ਕੋਈ ਹੋਰ ਕਾਰਨ ਤੇ ਨਹੀਂ ਇਹ ਜਾਂਚ ਦੇ ਵਿਸ਼ੇ ਆਈ ਤੇ ਸ਼ਬਸ਼ਤियां ਵੀ ਕਿਉਂ ਤਮ ਕੀ ਆ ਰਹੀਆਂ ਖਾਲਸਾ ਪੰਥ ਨੂੰ ਥੋੜਾ ਭੱਲੇ ਕਰ ਖਾਲਸਾ ਪੰਥ ਡਰਦਾ ਨਹੀਂ ਆ ਮਾ ਅੱਗੇ ਵੀ ਇੱਕ ਦਿਨ ਗਿਆ ਸੀ ਮੈਂ ਫੇਰ ਦਰੋਣਾ ਵੀ ਅਸੀਂ ਤੇ ਇੱਥੇ ਇਸ਼ਨਾਨ ਕਰਨ ਦੇ ਲਈ ਲਖਾਛੇਦੀਆਂ ਪਾ ਗਏ ਜਦੋਂ ਤੋਪਾਂ ਤੇ ਟੈਂਕਾਂ ਦਾ ਹਮਲੇ ਹੋਏ ਦੋਦੋਂ ਤੁਹਾਨੂੰ ਪਤਾ ਹੀ ਆ ਵੀ ਪੂਰੀ ਘੇਰਾਬੰਦੀ ਕੀਤੀ ਸਿੱਖ ਫੇਰ ਆਗੇ ਇੱਥੇ ਸਿੱਖ ਦੇ ਦਿਲ ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਆ ਅਕਾਲ ਤਖਤ ਸਾਹਿਬ ਆ ਕੋਈ ਦੂਰ ਨਹੀਂ ਕਰ ਸਕਦਾ ਪੰਥ ਇਨਾਂ ਤਮਕੀਆਂ ਦੀ ਪ੍ਰਵਾਹ ਨਹੀਂ ਕਰਦਾ ਸਿੱਖ ਸਿੰਘ ਸਾਹਿਬ ਦੀ ਸਰਕਾਰ ਇਹੀ ਮੈਂ ਸਵਾਲ ਕਰਨਾ ਚਾਹ ਰਿਹਾ ਸੀ ਸਰਕਾਰ ਦੇ ਜਿਹੜਾ ਸ਼ਤਾਨੀਆਂ ਮਰਵਾਉ ਨੂੰ ਲੈ ਕੇ ਕੰਗਲਾ ਨਹੀਂ ਕਰਦਾ ਕਿ ਅਸੀਂ ਬਣੇ ਸੁਤਰੀ ਪੁੱਤਰ ਤੇ ਉਸ ਮਾਮਲੇ ਜਿਹੜੇ ਆ ਮਨਾਵਾਂ ਪੰਜਾਬ ਦੇ ਮੰਤਰੀ ਪ੍ਰੋਫੈਸਰ ਨੂੰ ਲਾਉਂਦਾ ਵੈਸੇ ਤੇ ਵੇਖੋ ਰਾਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਦੀ ਇੱਕ ਸਟੇਟਮੈਂਟ ਆ ਗਈ ਕਿਉਂਕਿ ਸਿੱਖਾਂ ਦੀ ਨੁਮਾਇੰਦਗੀ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਔਰ ਉਹਨਾਂ ਨੇ ਜਿਵੇਂ ਕਿਹਾ ਵਾ ਕਿ ਸਰਕਾਰ ਨੂੰ ਹੋਰ ਪ੍ਰਾਲੇ ਕਰਨੇ ਚਾਹੀਦੇ ਮੈਂ ਅਨੰਦਪੁਰ ਸਾਹਿਬ ਹੀ ਨੰਬੂਤਾ ਤੁਸੀਂ ਕਿਹਦੇ ਨੂੰ ਭਾਵੇਂ ਸਾਰੇ ਅੰਮ੍ਰਿਤਸਰ ਦੀ ਪ੍ਰੈਸ ਉੱਥੇ ਪਹੁੰਚਿਓ ਤੇ ਸਫਾਈ ਪੱਖੋਂ ਵੇਖਿਓ ਵੀ ਪ੍ਰਸ਼ਾਸਨ ਉੱਥੇ ਸਫਾਈ ਪੱਖੋਂ ਉਹਨੂੰ ਸ਼ਹਿਰ ਨੂੰ ਵਧੀਆ ਬਣਾ ਪਾ ਰਿਆ ਉਹ ਜਿਹੜਾ ਰੋਡ ਲੰਘਦਾ ਵਾ ਆਨੰਦਪੁਰ ਸਾਹਿਬ ਨੂੰ ਜਾਂਦਾ ਤੇ ਸਰਕਾਰ ਨੇ ਅਜੇ ਤੱਕ ਰੋਡ ਤੇ ਬਣਾਇਆ ਨਹੀਂ ਉਹ ਬਾਬਾ ਕਾਰਸੇਵਾਲੇ ਮਹਾਂਪੁਰਸ਼ ਕਿੱਲੇ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਸੁੱਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਹੋਣੀ ਬਣਾ ਰਹੇ ਆ ਔਰ ਏਡੀਨ ਗਹਿਲੀ ਜਿਹੜਾ ਸਤਲੋਜ ਦਾ ਪੋਲ ਆ ਸਤਲੋਜ ਦੇ ਪੁਲ ਦੇ ਵਿੱਚ ਬੰਦੇ ਬੰਦੇ ਜਿਹੜੇ ਟੋਏ ਪਏ ਹੋਏ ਆ ਔਰ ਮੈਨੂੰ ਕਿਸੇ ਨੇ ਦੱਸਿਆ ਵੀ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਉਹਦੇ ਤਹਿਤ ਉਹ ਪੁਲ ਦੇ ਕੁਝ ਜਿਹੜੇ ਪਿੱਲਰ ਆ ਉਹ ਆਪਣੀ ਜੜ੍ਹ ਤੋਂ ਹਿੱਲ ਗਏ ਆ ਸਰਕਾਰ ਕਿ ਹਾਦਸੇ ਦੀ ਡੀ ਕਰ ਰਹੀ ਹੈ ਜਿਹੜਾ ਇਹਨਾਂ ਦਾ ਕੰਮ ਉਹ ਤੇ ਕਰ ਲੈਣ ਪਹਿਲਾਂ ਕੋਲ ਬਣਾਉਣ ਚੰਗਾ ਸਾਫ਼ ਸੁਥਰਾ ਸੜਕ ਬਣਾਉਣ ਆਉਣ ਵਾਲੀਆਂ ਸੜਕਾਂ ਨੂੰ ਸਵਾਰਨ ਉੱਥੇ ਸੰਗਤ ਨੇ ਆਉਣਾ ਉਹਦੇ ਲਈ ਪ੍ਰਬੰਧ ਕਰਨ ਪਾਣੀ ਦਾ ਪ੍ਰਬੰਧ ਕਰਨ ਸੁਰੱਖਿਆ ਦੇ ਪਾਸੇ ਤੋਂ ਵੇਖਣ ਜਿਹੜੇ ਸਰਕਾਰ ਦੇ ਕੰਮ ਆ ਉਹ ਇਹਨਾਂ ਨੂੰ ਕਰਨੇ ਚਾਹੀਦੇ ਨਗਰ ਕੀਰਤਨ ਕੱਢਣੇ ਖਾਲਸਾ ਪੰਥ ਦੇ ਕੰਮ ਆ ਔਰ ਖਾਲਸਾ ਪੰਥ ਕੱਢਦਾ ਵਾ ਤੇ ਕੱਢੂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡੀਆਂ ਔਰ ਸਿੱਖ ਸੰਸਥਾਵਾਂ ਦਾ ਸੰਪਰਦਾਵ ਸਿੱਖ ਜਥੇਬੰਦੀਆਂ ਨਹੀਂ ਉਹਨਾਂ ਸਮਾਗਮਾਂ ਦੇ ਵਿੱਚ ਸਰਕਾਰ ਸ਼ਿਰਕਤ ਕਰ ਸਕਦੀ ਆ ਨਾ ਕਿ ਬਖਰੇ ਸਰਕਾਰ ਸ਼ਿਰਕਤ ਕਰ ਸਕਦੀ ਆ ਜੀ ਸਰਕਾਰ ਸਹਿਯੋਗ ਕਰ ਸਕਦੀ ਆ ਜੀ ਔਰ ਕਰਨਾ ਚਾਹੀਦਾ ਹੁਣ ਪੈਰਲਰ ਉਹਨਾਂ ਤਰੀਕਾਂ ਦੇ ਵਿੱਚ ਕਹਿੰਦੇ ਹਨ ਕੇਸਗੜ ਸਾਹਿਬ ਗੁਰਮਤ ਸਮਾਗਮ ਰੱਖਾਂਗੇ ਤੁਹਾਨੂੰ ਪਤਾ ਨਾ ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਅ ਦਰਬਾਰ ਸਾਹਿਬ ਦੀ ਇੱਕ ਤਸਵੀਰ ਉਹ ਪੇਸ਼ ਕੀਤੀ ਨਿਊਜ਼ਪੇਪਰ ਚ ਉਹ AI ਨਾਲ ਬਣੀ ਬਾਅਦ ਜੋ ਇਹਨਾਂ ਨੂੰ ਤੇ ਅਜੇ ਤੱਕ ਇਹ ਨਹੀਂ ਪਤਾ ਵੀ ਤਸਵੀਰ ਕਿਹੜੀ ਲਾਉਣੀ ਹੈ ਸਿੱਖ ਮਰਿਆਦਾ ਨੂੰ ਸਿੱਖ ਸੰਸਥਾਵਾਂ ਪਾਲਣਾ ਕਰਾ ਸਕਦੀਆਂ ਸ਼ਿਤਾਬ ਦੀਆਂ ਚ ਸਹਿਯੋਗ ਕਰੋ ਆ ਸ਼ਿਤਾਬ ਦੀ ਲੰਘ ਕੇ ਗਈ ਸ਼੍ਰੀ ਗੋੰਦਵਾਲ ਸਾਹਿਬ ਗੁਰੂ ਰਾਮਦਾਸ ਪਾਸ਼ਾ ਜੀ ਦਾ 450 ਸਾਲਾ ਗੁਰਿਆਈਪੁਰਬ ਤੇ ਗੁਰੂ ਅਮਰਦਾਸ ਪਾਸ਼ਾ ਜੀ ਦਾ ਜੋਤੀ ਜੋਤ ਉਥੇ ਕੋਈ ਆਲੇ ਦੁਆਲੇ ਕੋਈ ਰੋਡ ਨਹੀਂ ਬਣਾਇਆ ਕੋਈ ਸਹਯੋਗ ਨਹੀਂ ਕੀਤਾ ਤੋਂ ਪੰਥ ਤੇ ਚਾਹੁੰਦਾ ਵੀ ਇਹ ਸਹਯੋਗ ਕਰਨ ਜਿਹੜੇ ਇਹਨਾਂ ਦੇ ਕੰਮ ਆ ਸਰਕਾਰ ਦੇ ਉਹ ਕਰਨ ਨਗਰ ਕੀਰਤਨ ਕੱਢਣੇ ਗੁਰਮਤ ਸਮਾਗਮ ਕਰਾਉਣੇ ਅੰਮ੍ਰਿਤ ਸੰਚਾਰ ਕਰਾਉਣੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਕਰਨਾ ਇਹ ਸਿੱਖ ਸੰਸਥਾਵਾਂ ਦਾ ਕੰਮ ਆ ਸਰਕਾਰਾਂ ਦੇ ਜਿਹੜੇ ਕੰਮ ਲੋਕਾਂ ਦੀ ਭਲਾਈ ਕਰਨੀ ਦਾ ਸ਼ਹਿਰਾਂ ਦੀ ਦਿੱਖ ਸਵਾਰਨੀ ਉਹਦੇ ਤੇ ਧਿਆਨ ਦੇਣਾ ਚਾਹੀਦਾ ਆਨੰਦਪੁਰ ਸਾਹਿਬ ਦੇ ਆਲੇ-ਦੁਆਲੇ ਦੀਆਂ ਛੜਕਾਂ ਦਾ ਹਾਲ ਤੁਹਾਨੂੰ ਪਤਾ ਆਨੰਦਪੁਰ ਸਾਹਿਬ ਦੇ ਅੰਦਰ ਸਫਾਈ ਜਾ ਕੇ ਦੇਖ ਲਿਓ ਹੋਰ ਕਈ ਕੰਮ ਜਿਹੜੇ ਇਟਰਨਲ ਅੰਦਰ ਹੋਣ ਵਾਲੇ ਆ ਉੱਤੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਹਾਂ ਜੇ ਇਹ ਸਾਰੇ ਸ਼ਹਿਰ ਨੂੰ ਜਿਵੇਂ ਚਿੱਟਾ ਰੰਗ ਕੀਤਾ ਆ 1699 ਤੋਂ ਉਹ ਕਰਵਾ ਦੇਣਾ ਚੰਗੀ ਗੱਲ ਇਹ ਕੰਮ ਇਹਨਾਂ ਦੇ ਕਰਨ ਵਾਲੇ ਆ ਔਰ ਮੈਂ ਤੇ ਇਹੋ ਹੀ ਚਾਹੁੰਦਾ ਮੈਂ ਸਰਕਾਰ ਤੱਕ ਆਪਣੀ ਗੱਲ ਵੀ ਰੱਖਦਾ ਵੀ ਦੇਖੋ ਤੁਸੀਂ ਸਹਿਯੋਗ ਕਰੋ ਪਰ ਹੁਣ ਸਰਕਾਰ ਕਿਹਦਾ ਨਗਰ ਕੀਰਤਨ ਕੱਢੂ ਮੈਨੂੰ ਦੱਸੋ ਤੂੰ ਮੈਨੂੰ ਦੱਸੋ ਵੀ ਜਿਹੜਾ ਮੁੱਖ ਮੰਤਰੀ ਆ ਉਹ ਪੂਰਾ ਸਿੱਖ ਹੈ ਏਸ ਹੈਗੇ ਉਹਦੇ ਔਰ ਜੇ ਗੁਰੂ ਦੀਆਂ ਸਿੱਖਿਆਵਾਂ ਨੂੰ ਪਹਿਲਾਂ ਮੰਨਣ ਦੀ ਗੱਲ ਆ ਤਾਂ ਮੁੱਖ ਮੰਤਰੀ ਪਹਿਲਾਂ ਸਾਬਤ ਸੂਰਤ ਹੋਵੇ ਜੇ ਗੁਰੂ ਨੂੰ ਮੰਨਦਾ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਆ 350 ਸਾਲਾਂ ਸ਼ੀਦੀ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਤਾਂ ਸਰਕਾਰ ਜੇ ਗੁਰੂ ਨੂੰ ਇੰਨਾ ਹੀ ਪਿਆਰ ਕਰਦੀ ਆ ਤੇ ਭਾਈ ਮਤੀ ਦਾਸ ਨੂੰ ਸੇਧ ਲੈਣ ਉਹ ਸਿੱਖੀ ਦੇ ਲਈ ਆਰੇ ਦੇ ਨਾਲ ਚਿਲੇਗਾ ਭਾਈ ਦਿਆਲਾ ਜੀ ਸਿੱਖੀ ਲਈ ਦੇਗ ਚ ਬਲੇਗਾ ਭਾਈ ਸਤੀ ਦਾਸ ਰੂਹ ਚ ਲਪੇਟ ਕੇ ਸੜ ਗਏ ਸਾੜ ਤੇ ਸਰਕਾਰ ਨੇ ਇਹ ਉਹ ਸਿੱਖੀ ਦੇ ਧਾਰਨ ਕਰਨ ਫਿਰ ਸੇਧ ਲੈਣ ਨਾ ਸ਼ਤਾਬ ਦੀਆਂ ਮਨਾਉਣ ਦਾ ਕੀ ਇਹਦੇ ਵੀ ਸੇਧ ਲੈਣੀ ਇਹ ਕੋ ਫਾਰਮੈਲਟੀ ਥੋੜਾ ਹੁੰਦੀ ਆ ਤੋ ਸੇਧ ਲੈਣ ਜਿਹੜੇ ਇਹਨਾਂ ਦੇ ਮੰਤਰੀ ਦਾੜੀਆਂ ਕੱਟਦੇ ਦਾੜੀਆਂ ਰੱਖ ਲੈਣ ਮੁੱਖ ਮੰਤਰੀ ਸਾਫਤ ਸੂਰਤ ਹੋਵੇ ਅਮਰਤ ਸ਼ਕਰਣ ਫੇਰ ਤੇ ਆਪਾਂ ਕਹੀਏ ਵੀ ਵਧੀਆ ਕੰਮ ਕਰ ਰਿਹਾ ਤੇ ਜੇ ਆਪਾਂ ਗੱਲ ਤੇ ਗੁਰੂ ਦੀ ਮੰਨਣੀ ਕੋਈ ਨਹੀਂ ਮੈਂ ਸਾਰੇ ਸਿੱਖਾਂ ਨੂੰ ਵੈਸੇ ਕਹਿੰਨਾ ਕੁ ਸ਼ਤਾਬ ਦੀਆਂ ਮਨਾਉਣੀਆਂ ਮਨਮਾਉਣੀਆਂ ਉਹਦੇ ਚ ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਵੱਡੇ ਪੱਧਰ ਤੇ ਕਰਨਾ ਚਾਹੀਦਾ ਪ੍ਰਸ਼ਾਸਨਿਕ ਕੰਮ ਵੇਖਣੇ ਚਾਹੀਦੇ ਸੜਕਾਂ ਰੋਡ ਵਧੀਆ ਬਣਾਉਣੇ ਚਾਹੀਦੇ ਸਾਫ ਸਫਾਈ ਦੇਖਣੀ ਚਾਹੀਦੀ ਲਾਈਟਾਂ ਵੇਖਣੀਆਂ ਚਾਹੀਦੀਆਂ ਟੈਂਟ ਲਾ ਸਕਦੇ ਆ ਉੱਥੇ ਸਭ ਤੋਂ ਵੱਡੀ ਉਦਾਹਰਣ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਘਾੜਾ ਪਟਨਾ ਸਾਹਿਬ ਨਾਇਆ ਗਿਆ ਤੇ ਕਿਵੇਂ ਮਨਾਇਆ ਗਿਆ ਨਤੀਸ਼ ਨੇ ਉੱਥੋਂ ਦੇ ਸੀਐਮ ਸਾਹਿਬ ਨੇ ਸਹਿਯੋਗ ਦਿੱਤਾ ਤੇ ਮਨਾਇਆ ਕਿਨੇ ਸਿੱਖਾਂ ਨੇ ਇਹ ਇੱਕ ਗੈਰ ਸਿੱਖ ਸਹਿਯੋਗ ਦੇ ਰਿਆ ਔਰ ਉਹਦੇ ਸਾਰੇ ਬਸ ਸ਼ਲਾਘਾ ਆਈ ਉਹਨਾਂ ਇਹ ਸਹਿਯੋਗ ਤੇ ਕਰਨ ਸਹਿਯੋਗ ਕਰਨ ਪੈਰਲਰ ਪ੍ਰੋਗਰਾਮ ਰੱਖਣ ਦੀ ਲੋੜ ਨਹੀਂ ਆ ਤੇ ਜਾਂ ਫਿਰ ਆਪ ਵੀ ਪੂਰਾ ਸਿੱਖੀ ਨੂੰ ਧਾਰਨ ਕਰ ਲੈਣ ਐਨ ਮੁੱਖ ਮੰਤਰੀ ਦਾ ਦਾੜਾ ਪੂਰਾ ਹੋਵੇ ਤੇ ਕੇਸ ਹੁਣ ਕਿਉਂਕਿ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉਤੇ ਜੇਦਰ ਸਾਹਿਬ ਹਰਜੋਤ ਬੈਂਸ ਨੇ ਪੋਸਟ ਪਾਈ ਆ ਲਿਖਿਆ ਕਿ ਸਾਡਾ ਵੀ ਆਪਾਂ ਖੇਤਲਾ ਤੋੜਦਾ ਦਾ ਨਹੀਂ ਜਦੋਂ ਆਈਸੀਪੀ ਨੇ ਵਿਰੋਧ ਕੀਤਾ ਇਸ ਕਰਦਾ ਕਿ ਸਰਕਾਰ ਸਾਡੇ ਨਾਲ ਮਨਾਵੇ ਪਰ ਇਹ ਪੋਸਟ ਵਾਲੀ ਕਿ ਸਾਡਾ ਆਪਾਂ ਖੇਤਲਾ ਤੋੜਦਾ ਦਾ ਨਹੀਂ ਪਰ ਇਹਦੇ ਵਿੱਚ ਹੁਣ ਕਾਫੀ ਸਵਾਲ ਖੜੇ ਹੋ ਰਹੇ ਆ ਜੇਦਰ ਸਾਹਿਬ ਵੀ ਕਹਿ ਕੇ ਗਏ ਨੇ ਮੈਂ ਸੀਐਮ ਸਾਹਿਬ ਨਾਲ ਵੀ ਗੱਲ ਕਰਾਂਗਾ ਕਿ ਸਾਂਝੇ ਦੌਰ ਚ ਬਣੀ ਤੁਸੀਂ ਕੀ ਨੇ ਕਿਹਾ ਦੇਖੋ ਹਰਜੋਤ ਬੈਂਸ ਨੇ ਕੀ ਕਿਹਾ ਹਰਜੋਤ ਸਿੰਘ ਆ ਵੈਸੇ ਹੋ ਤੁਸੀਂ ਜਦੋਂ ਨਾਮ ਲਿਖਿਆ ਹੁੰਦਾ ਕਿਵੇਂ ਲਿਖਿਆ ਹੁੰਦਾ ਮੈਨੂੰ ਦੱਸੇ ਬਣਾ ਦਾ ਹਰਜੋਤ ਸਿੰਘ ਆ ਜਿਹੜਾ ਪੰਥ ਉਹਨਾਂ ਦਾ ਵੀ ਆ ਤਾਂ ਪਹਿਲਾਂ ਆਪਣੇ ਮੁੱਖ ਮੰਤਰੀ ਨੂੰ ਪੰਥ 'ਚ ਸ਼ਾਮਲ ਕਰਾਉਣਾ ਫੇਰ ਹੀਗਾ ਪੰਥ ਹੈਗਾ ਸਾਰਿਆਂ ਦਾ ਹੀ ਆ ਪੰਥ ਦੇ ਨਿਯਮ ਸਾਰਿਆਂ ਨੂੰ ਮੰਨਣੇ ਚਾਹੀਦੇ ਆ ਮਨਾਉਣੇ ਚਾਹੀਦੇ ਆ ਪਰ ਸਰਕਾਰਾਂ ਦਾ ਕੰਮ ਹੁੰਦਾ ਵਾ ਲੌਂਗ ਆਰਡਰ ਨੂੰ ਵੇਖਣ ਉਹਦਾ ਇੱਥੇ ਜਨਾਜ਼ਾ ਨਿਕਲਿਆ ਫਿਰਦਾ ਉਹ ਤੁਹਾਡੇ ਸਾਹਮਣੇ ਹੀ ਆ ਆਕਾਲੀ ਸਰਪੰਚ ਇੱਥੇ ਮਾਰਿਆ ਥੋੜੇ ਦਿਨ ਪਹਿਲਾਂ ਰਾਜਸਥਾਨੀ ਲਾਗੇ ਹੋਰ ਇੱਥੇ ਕਿੰਨਾ ਕੁਸ਼ੇ ਚੱਲ ਰਿਹਾ ਤੁਸੀਂ ਆਪਣੇ ਪੰਜਾਬ ਨੂੰ ਵੈਸੇ ਪਹਿਲਾਂ ਸਾਫ਼ ਸੁਥਰਾ ਬਣਾਓ ਵਿਦਿਆਰਥੀ ਧਿਆਨ ਦਿਓ ਐਜੂਕੇਸ਼ਨ ਤੇ ਧਿਆਨ ਦਿਓ ਪੰਥ ਨੇ ਪੰਥ ਦੇ ਕੰਮ ਕਰਨੇ ਹੀ ਆ ਇਹ ਜੇ ਪਰਸਨਲ ਇਹ ਨਿੱਜੀ ਤੌਰ ਤੇ ਸਾਰੇ ਸਿੱਖਾ ਪਰ ਜਿਹੜੇ ਪੰਥ ਦੇ ਵੱਡੇ ਕੰਮ ਹੁੰਦੇ ਆ ਉਹ ਪੰਥ ਦੀਆਂ ਸੰਸਥਾਵਾਂ ਨੇ ਕਰਨੇ ਹੁੰਦੇ ਆ ਇਹ ਪਹਿਲਾਂ ਵੀ ਇੱਕ ਵਾਰੀ ਇਹਨਾਂ ਨੇ ਮੇਰੇ ਨਾਲ ਵੀ ਉਦੋਂ ਗੱਲਬਾਤ ਕੀਤੀ ਉਦੋਂ ਵੀ ਕਹਿੰਦੇ ਵੀ ਅਸੀਂ ਵੀ ਸਿੱਖ ਹਾਂ ਹਰ ਸਿੱਖ ਸਿੱਖੀ ਆ ਪਰ ਜਿਹੜੇ ਸਮੂਹਕ ਕਾਮਾ ਕੌਮ ਦੇ ਉਹ ਪੰਥ ਨੇ ਮਿਲ ਜੁਲ ਕੇ ਕਰਨੇ ਉਹਦੇ ਤੇ ਸਹਿਯੋਗ ਕਰਨ ਕੋਈ ਕਹਿ ਰਿਹਾ ਵੀ ਸਹਿਯੋਗ ਨਾ ਕਰੋ ਪਰ ਮੈਨੂੰ ਤੁਸੀਂ ਇੱਕ ਗੱਲ ਦੱਸੋ ਵੀ ਜਦੋਂ ਗੁਰਮਤ ਸਮਾਗਮ ਚੱਲ ਰਿਹਾ ਹੋਊਗਾ ਪੰਜਾਬ ਸਰਕਾਰ ਵੱਲੋਂ ਉਹਦੇ ਵਿੱਚ ਕਿਹਾ ਜਾ ਰਿਹਾ ਹੋਊਗਾ ਵੀ ਸਾਰੇ ਅਮਰਧਾਰੀ ਬਣੋ ਤੇ ਸਰਕਾਰ ਜਿ ਕਿੰਨੇ ਅਮਰਧਾਰੀ ਆ ਉਹ ਗੁਰਬਾਣੀ ਦਾ ਕਿ ਸ਼ਬਦ ਹੈਗਾ ਨਾ ਕਿ ਪ੍ਰਥਮੈ ਮਨ ਪ੍ਰਗੋਧੈ ਆਪਣਾ ਪਾਸ਼ੈ ਅਵਰ ਰਜਾਵੈ ਤਾਂ ਜਿਹੜੇ ਸਮਾਗਮ ਕਰ ਰਹੇ ਹੁਣ ਇਹ ਰਹਿਤ ਮਰਿਆਦਾ ਤੇ ਸ਼ਰਤਾ ਕਿਉਂ ਆ ਸਿੱਖ ਕੀਰਤਨ ਕਰੇ ਸਿੱਖ ਪਾਠ ਕਰੇ ਉਹ ਕਾਦੇ ਲਈ ਆ ਵੀ ਜਿਹੜਾ ਕਹਿ ਰਿਹਾ ਜੋ ਪਹਿਲਾਂ ਉਹਦੇ ਅਮਲਾਂ 'ਚ ਗੱਲ ਆ ਤੇ ਤਾਂ ਹੀ ਆ ਨਾ ਉਹ ਹਰਜੋਤ ਸਿੰਘ ਨੂੰ ਅਨੁਏ ਚਾਹੀਦਾ ਵੀ ਪਹਿਲਾਂ ਉਹਨੂੰ ਅਮਲਾਂ ਚ ਲਿਓਣ ਜਿਹੜੇ ਪੰਥ ਦੇ ਕੰਮ ਆ ਬਾਕੀ ਠੀਕ ਆ ਕੱਲ ਤੱਕ ਸਭ ਨਾਲ ਆਣ ਕੇ ਗੱਲਬਾਤ ਕਰਨ ਉਹਨਾਂ ਨੂੰ ਬਸ ਸੁਝਾ ਸਕਦੇ ਆ ਉਹਦੇ ਵਿੱਚ ਵੀ ਇਹਨਾਂ ਦੀ ਸ਼ੁਭਾ ਹੀ ਆ ਕਿ ਸਹਿਯੋਗ ਕਰਨ ਤੇ ਵਧੀਆ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ